ਪ੍ਰਕਾਸ਼ ਸਿੰਘ ਬਾਦਲ ਸਾਫ਼ ਕਹਿ ਚੁੱਕਾ ਆ ਕਿ ਅਸੀਂ ਪੰਜਾਬੀ ਨੁਮਾਇੰਦਗੀ ਪਾਰਟੀ ਹਾਂ। ਉਦੋਂ ਸਿੱਖ ਨੁਮਾਇੰਦਗੀ ਪਾਰਟੀ ਛੱਡ ਚੁੱਕੇ ਆਪਣੇ ਆਪ ਨੂੰ।
ਸਮੇਂ ਦੇ ਹਾਲਾਤਾਂ ਦੇ ਨਾਲ ਬਦਲ ਵੀ ਸਕਦਾ ਨਾ ਸਭ ਕੁਝ।
ਅਸੀਂ ਇਹ ਨਹੀਂ ਕਹਿੰਦੇ ਕਿ ਉਹ ਗਲਤ ਆ, ਪੰਜਾਬੀ ਨੁਮਾਇੰਦਗੀ ਪਾਰਟੀ ਬਣ ਗਏ, ਪਰ ਪੰਥਕ ਪਾਰਟੀ ਨਹੀਂ ਨਾ ਰਹੇ ਫਿਰ ਉਹ।
ਪਰ ਹਾਲਾਤਾਂ ਦੇ ਅਨੁਸਾਰ ਪੰਥ ਵੱਲ ਮੋੜਾ ਪਾਉਣਾ ਪਊਗਾ ਨਾ, ਤੁਸੀਂ ਇਹ ਤਾਂ ਗੱਲ ਮੰਨਦੇ ਹੋ?
ਨਹੀਂ ਪਾਇਆ ਨਾ ਉਹਨਾਂ ਨੇ, ਬਰਗਾੜੀ ਕੀਤਾ ਆ।
ਪਾਉਣਾ ਚਾਹੀਦਾ ਤੁਸੀਂ।
ਅਸੀਂ ਤੇ ਕਹਿੰਦੇ ਚਲੋ ਫਿਰ ਵੀ ਚੜ੍ਹਦੀ ਕਲਾ ਹੀ ਹੈ।
ਦੋਵਾਂ ਅਕਾਲੀ ਦਲਾਂ ਨੂੰ ਜੋੜ ਲਈਏ ਤੇ ਸੱਤਾਧਾਰੀ ਜੇਤੂ ਧਿਰ ਨਾਲੋਂ ਵੱਧ ਆਈਆਂ ਵੋਟਾਂ।
ਉਹ ਬਹੁਤ ਦੂਰ ਜਾ ਚੁੱਕੇ, ਅਕਾਲ ਤਖਤ ਤੋਂ ਬਾਗੀ ਹੋ ਚੁੱਕੇ ਆ ਉਹ।
ਅੱਜ ਜੇ ਦੋਵੇਂ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਨਤੀਜਾ
ਉਹਦੇ ਨਾਲ ਤਾਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ ਨਾ।
ਅੱਜ ਫੇਰ ਸੁਖਬੀਰ ਸਿੰਘ ਨੂੰ ਹੀ, ਉਹਦੇ ਧੜੇ ਨੂੰ ਹੀ ਤਰਨਤਾਰਨ ਦੇ ਲੋਕਾਂ ਨੇ ਦੂਜੇ ਨੰਬਰ ਤੇ ਲਿਆ ਖੜਾ। ਕੀ ਕਾਰਨ ਮੰਨਦੇ ਹੋ, ਕੀ ਕਮੀਆਂ ਰਹਿ ਗਈਆਂ, ਕਿੱਥੇ ਆ ਕੇ ਜਿਹੜਾ ਇਹ ਸਾਰਾ ਧੱਕਾ ਲੱਗਿਆ?
ਕਿ ਇਹ ਹਾਥੀ ਆ, ਇਹਨਾਂ ਦੇ ਦੰਦ ਖਾਣ ਵਾਲੇ ਹੋਰ ਆ, ਵਿਖਾਉਣ ਵਾਲੇ ਹੋਰ ਆ, ਗੋਲੀਆਂ ਚਲਾਉਣ ਵਾਲੇ ਇਹ ਆ, ਪਿੱਛੇ ਬਹਿ ਕੇ ਗੋਲੀਆਂ ਚਲਾਉਂਦੇ ਆ ਇਹ।
1 ਰੁਪਈਆ ਕਿਸੇ ਨੂੰ ਨਹੀਂ, ਨਾ ਨਸ਼ਾ ਨਾ ਪੈਸਾ, ਇਹ ਸਾਰੀ ਚੜ੍ਹਦੀ ਕਲਾ ਦੀ ਵੋਟ ਆ ਜੀ।
ਇਹ ਕੁਆਲਿਟੀ ਵੋਟ ਆ ਸਾਰੀ।
ਹਾਂਜੀ, ਇਹ ਜ਼ਮੀਰਾਂ ਵਾਲੀ ਵੋਟ ਆ।
ਕੌਮ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਇਹ ਪੜਵਾਉਂਦੇ ਆ। ਅੰਗ ਅਕਾਲੀਆਂ ਦੇ ਕਾਰਨ ਹੀ ਪਾਟੇ, ਚਾਹੇ ਰਾਮ ਰਹੀਮ ਦੇ ਬੰਦਿਆਂ ਨੇ ਪਾੜੇ ਆ।
ਆ ਪੰਥ ਨੇ ਮਿਹਣਾ ਲਾਇਆ ਸੀ ਖਾਲੜਾ ਵਾਲਾ, ਇਸ ਵਾਰ ਵੀ ਉਮੀਦ ਕਰਦੇ ਸੀ,
ਬਾਕੀ ਇਹ ਚੀਜ਼ ਹੈ, ਵੋਟਾਂ ਅੱਜ ਵੀ ਆਈਆਂ, ਕੱਲ ਫੇਰ ਆਉਣੀਆਂ, ਇਹ ਚ ਕੋਈ ਚੱਕਰ ਨਹੀਂ, ਪੰਥ ਨਹੀਂ ਹਾਰਦਾ ਕਦੇ।
ਪਰ ਫਿਰ ਵੀ ਤੁਸੀਂ ਦੇਖੋ ਤਰਨਤਾਰਨ ਦੇ ਲੋਕਾਂ ਨੇ ਉਹਨਾਂ ਨੂੰ ਦੂਜੇ ਨੰਬਰ ਤੇ ਲਿਆ ਖੜੇ, ਲੋਕਾਂ ਨੇ ਇਲੈਕਸ਼ਨ ਲੜੀ ਤਾਂ
ਲੋਕਾਂ ਨੇ ਲੜੀ ਜੀ, ਲੋਕਾਂ ਨੇ, ਅਸੀਂ ਕੁਝ ਨਹੀਂ ਕੀਤਾ, ਲੋਕਾਂ ਨੇ ਲੜੀ ਲੈ।
ਵਾਹ ਖਾਲਸਾ ਵਰਜੀ ਫਤਿਹ, ਚੜ੍ਹਦੀ ਕਲਾ ਰਹੀ ਪੰਥ ਦੀ।
ਕਿਰਪਾ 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 ਕਿਰਪਾ।
ਸੋ ਭਾਈ ਮਨਦੀਪ ਸਿੰਘ ਤੇ ਹਰਦੀਪ ਸਿੰਘ ਨਾਲ। ਹਰਦੀਪ ਸਿੰਘ ਜੀ, ਕਿੰਨੀਆਂ ਵੋਟਾਂ ਪਈਆਂ ਹੁਣ?
ਸਾਨੂੰ ਪੈ ਗਈਆਂ ਜੀ 19,000 ਕੁਛ, 19,580 ਵੋਟਾਂ ਪੈ ਗਈਆਂ ਜੀ।
ਆਪਣੀ ਉਮੀਦ ਤੇ ਪੰਥ ਦੇ ਜਿਹੜਾ ਵਾ ਜਜ਼ਬੇ ਅਨੁਸਾਰ ਵੋਟ ਨਹੀਂ ਪਈ, ਕੀ ਗੱਲ?
ਚਲੋ ਬੜੀ ਕਿਰਪਾ ਮਹਾਰਾਜ ਦੀ ਹੈ ਵੀ ਚੜ੍ਹਦੀ ਕਲਾ ਹੀ ਹੈ।
ਨਹੀਂ, ਆਪਾਂ ਤੇ ਪਹਿਲੇ ਦੋਵਾਂ ਨੰਬਰਾਂ 'ਚ ਚੱਲਦੇ ਸੀ ਨਾ।
ਚਲੋ ਕੋਈ ਗੱਲ ਨਹੀਂ ਜੀ, ਜੋ ਮਹਾਰਾਜ ਨੂੰ ਮਨਜ਼ੂਰ ਹੈ ਜੀ।
ਕੀ ਕਾਰਨ ਮੰਨਦੇ ਹੋ, ਕੀ ਕਮੀਆਂ ਰਹਿ ਗਈਆਂ, ਕਿੱਥੇ ਆ ਕੇ ਜਿਹੜਾ ਇਹ ਸਾਰਾ ਧੱਕਾ ਲੱਗਿਆ?
ਦੇਖੋ, ਸਰਕਾਰਾਂ ਵਾਂਗੂ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ। ਜੋ ਸਰਕਾਰਾਂ ਕੋਲ ਅਰੇਂਜਮੈਂਟ ਹੁੰਦਾ ਵਾ, ਜੋ ਮੌਜੂਦਾ ਸਰਕਾਰ ਕੋਲ ਲਾ ਲਓ, ਹੋਰ ਜਿੰਨੀਆਂ ਵੀ ਸਰਕਾਰਾਂ ਸੀ, ਸਾਡੇ ਕੋਲ ਓਨਾ ਅਰੇਂਜਮੈਂਟ ਨਹੀਂ ਹੈਗਾ। ਜੋ ਸਰਕਾਰਾਂ ਨੇ ਹੱਥ ਕੰਡੇ ਆਪਣੇ ਵਰਤੇ ਨੇ, ਪਰ ਆਪਾਂ ਜੋ ਹੁਣ ਕਹਿੰਦੇ, ਜੋ ਸਰਕਾਰ ਨੇ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਤੇ ਵੀ ਪੂਰਾ ਉਤਰੇ। ਜਿੰਨਾ ਮਾਵਾਂ ਨੇ, ਜਿੰਨਾ ਇੱਥੇ ਨਸ਼ਾ ਵਾ, ਉਹ ਨਸ਼ਾ ਖਤਮ ਕੀਤਾ ਜਾਵੇ ਮੇਨ ਪਹਿਲ ਦੇ ਆਧਾਰ ਤੇ। ਮੈਂ ਇੱਥੇ
ਪੰਥਕ ਹਲਕਾ ਸੀਗਾ ਭਾਈ ਅੰਮ੍ਰਿਤਪਾਲ ਵਾਰੀ, ਪੰਥ ਨੇ ਮਿਹਣਾ ਲਾਇਆ ਸੀ ਖਾਲੜਾ ਵਾਲਾ, ਇਸ ਵਾਰ ਵੀ ਉਮੀਦ ਕਰਦੇ ਸੀ।
ਦੇਖੋ, ਉਮੀਦ ਤੇ ਹੈਗੀ ਸੀ, ਬਾਕੀ ਜੋ ਮਨਜ਼ੂਰ ਹੈ ਜੀ। ਅਸੀਂ ਤੇ ਕਹਿੰਦੇ ਚਲੋ ਫਿਰ ਵੀ ਚੜ੍ਹਦੀ ਕਲਾ ਹੀ ਹੈ।
ਦੋਵਾਂ ਅਕਾਲੀ ਦਲਾਂ ਨੂੰ ਜੋੜ ਲਈਏ ਤੇ ਸੱਤਾਧਾਰੀ ਜੇਤੂ ਧਿਰ ਨਾਲੋਂ ਵੱਧ ਆਈਆਂ ਵੋਟਾਂ।
ਬਿਲਕੁਲ।
ਕੀ ਸੋਚਦੇ, ਏਕਤਾ ਜ਼ਰੂਰੀ ਹੈ?
ਦੇਖੋ, ਏਕਤਾ ਤੇ ਜ਼ਰੂਰੀ ਹੈ ਹੀ ਹੈ। ਨਿਸ਼ਾਨ ਸਾਹਿਬ ਥੱਲੇ
ਅੱਜ ਪੰਥ ਜਿੱਤ ਕੇ ਹਾਰ ਗਿਆ।
ਨਹੀਂ ਜੇ ਪੰਥ ਕਦੀ ਹਾਰਦਾ ਨਹੀਂ ਜੀ।
ਨਹੀਂ, ਅੱਜ ਦੋ ਅਕਾਲੀ ਦਲ ਸੀਗੇ, ਜੇ ਇਕੱਠੇ ਹੁੰਦੇ ਤਾਂ ਹੈ ਤਾਂ ਪੰਥ ਹੀ ਆ ਨਾ ਦੋਨੋਂ।
ਚਲੋ ਦੇਖੋ, ਪਤਾ ਕੀ ਚੱਕਰ ਆ, ਪੰਥ ਕਦੀ ਹਾਰਦਾ ਨਹੀਂ ਹੈ। ਬਾਕੀ ਇਹ ਚੀਜ਼ ਹੈ, ਵੋਟਾਂ ਅੱਜ ਵੀ ਆਈਆਂ, ਕੱਲ ਫੇਰ ਆਉਣੀਆਂ, ਇਹ ਚ ਕੋਈ ਚੱਕਰ ਨਹੀਂ, ਪੰਥ ਨਹੀਂ ਹਾਰਦਾ ਕਦੀ, ਮੇਨ ਚੀਜ਼ ਆ ਉਹ। ਨਾ ਕਦੀ ਆ ਪੰਥ ਜਿੱਤਦੇ, ਪੰਥ ਚੜ੍ਹਦੀ ਕਲਾ ਜੀ।
ਪੰਥ ਜਿੱਤਿਆ।
ਇਹ ਸਾਰੀ ਹੱਕ ਸੱਚ ਦੀ ਵੋਟ ਆ ਜੀ। 1 ਰੁਪਈਆ ਕਿਸੇ ਨੂੰ ਨਹੀਂ, ਨਾ ਨਸ਼ਾ ਨਾ ਪਿਆ, ਇਹ ਸਾਰੀ ਚੜ੍ਹਦੀ ਕਲਾ ਦੀ ਵੋਟ ਆ ਜੀ।
ਇਹ ਕੁਆਲਿਟੀ ਵੋਟ ਆ ਸਾਰੀ।
ਹਾਂਜੀ, ਇਹ ਜ਼ਮੀਰਾਂ ਵਾਲੀ ਵੋਟ ਆ ਜੀ।
ਪਿਓਰ ਵੋਟ ਹੈ ਜੀ ਇਹ ਸਾਰੀ।
ਅਗਲਾ ਹੁਣ ਕੀ ਰਵੇਗਾ ਆਪਣਾ ਜਿਹੜਾ ਪ੍ਰੋਗਰਾਮ ਹੈ? ਇਸ ਬਹੁਤ ਸਾਰੇ ਲੋਕਾਂ ਨੇ ਤੁਹਾਡਾ ਸਾਥ ਦਿੱਤਾ, ਬਹੁਤ ਜਥੇਬੰਦੀਆਂ ਨੇ ਸਾਥ ਦਿੱਤਾ, ਤਰਨ ਤਾਰਨ ਦੇ ਲੋਕਾਂ ਦੀ ਜ਼ੁਬਾਨ ਤੇ ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ।
ਦੇਖੋ, ਮੈਂ ਤੇ ਸਾਰਾ ਹਲਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਆਪਣੀ ਸਾਰੀ ਟੀਮ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਵਾ, ਸਮੁੱਚੀ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਵਾ। ਬਾਕੀ ਜੋ ਵੀ ਫੈਸਲਾ ਵਾ ਸੰਗਤ ਦਾ ਸਿਰ ਮੱਥੇ ਆ ਜੀ, ਚੜ੍ਹਦੀ ਕਲਾ 'ਚ ਕੋਈ ਚੱਕਰ।
ਤੁਸੀਂ ਭਾਈ ਸਾਹਿਬ ਕਹਿਣਾ ਚਾਹੁੰਦੇ ਸੀ?
ਦੇਖੋ, ਤੁਸੀਂ ਜਿਹੜਾ ਵਾਰ-ਵਾਰ ਕਹਿੰਦੇ ਜੋ ਨਾ ਕਿ ਪੰਥ 'ਚ ਏਕਾ ਨਹੀਂ ਹੋਇਆ, 1996 ਮੋਗਾ ਕਾਨਫਰੰਸ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਫ਼ ਕਹਿ ਚੁੱਕਾ ਆ ਕਿ ਅਸੀਂ ਪੰਜਾਬੀ ਨੁਮਾਇੰਦਗੀ ਪਾਰਟੀ ਆ। ਉਦੋਂ ਸਿੱਖ ਨੁਮਾਇੰਦਗੀ ਪਾਰਟੀ ਛੱਡ ਚੁੱਕੇ ਆਪਣੇ ਆਪ ਨੂੰ।
ਸਮੇਂ ਦੇ ਹਾਲਾਤਾਂ ਦੇ ਨਾਲ ਬਦਲ ਵੀ ਸਕਦਾ ਨਾ ਸਭ ਕੁਝ।
ਅਸੀਂ ਇਹ ਨਹੀਂ ਕਹਿੰਦੇ ਕਿ ਉਹ ਗਲਤ ਆ, ਪੰਜਾਬੀ ਨੁਮਾਇੰਦਗੀ ਪਾਰਟੀ ਬਣ ਗਏ, ਪਰ ਪੰਥਕ ਪਾਰਟੀ ਨਹੀਂ ਨਾ ਰਹੇ ਫਿਰ ਉਹ।
ਪਰ ਹਾਲਾਤਾਂ ਦੇ ਅਨੁਸਾਰ ਪੰਥ ਵੱਲ ਮੋੜਾ ਪਾਉਣਾ ਪਊਗਾ ਨਾ, ਤੁਸੀਂ ਇਹ ਤਾਂ ਗੱਲ ਮੰਨਦੇ ਹੋ?
ਨਹੀਂ ਪਾਇਆ ਨਾ ਉਹਨਾਂ ਨੇ, ਬਰਗਾੜੀ ਕੀਤਾ।
ਪਾਉਣਾ ਚਾਹੀਦਾ ਤੁਸੀਂ ਸੋਚਦੇ ਹੋ?
ਉਹ ਬਹੁਤ ਦੂਰ ਜਾ ਚੁੱਕੇ, ਅਕਾਲ ਤਖਤ ਤੋਂ ਬਾਗੀ ਹੋ ਚੁੱਕੇ ਆ ਉਹ।
ਅੱਜ ਜੇ ਦੋਵੇਂ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਨਤੀਜਾ
ਉਹਦੇ ਨਾਲ ਤਾਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ ਨਾ।
ਨਹੀਂ, ਉਹ ਤੇ ਤੁਹਾਡੀ ਵਿਚਾਰਕ ਮਤਭੇਦ ਆ, ਪਰ ਪੰਥ ਤੇ ਚਾਹੁੰਦਾ ਨਾ।
ਜਿਨ੍ਹਾਂ ਨੇ ਸਾਡੇ ਅਕਾਲੀ ਦਲ ਨਾਲ ਹੀ ਇਕੱਠੇ ਹੋ ਸਕਦੇ ਆ, ਪਰ ਸੁਖਬੀਰ ਬਾਦਲ ਜਿੰਨੇ ਕਿ ਬਰਗਾੜੀ 'ਚ ਗੋਲੀ ਚਲਵਾਈ ਆ, ਸਿੰਘ ਸ਼ਹੀਦ ਕੀਤੇ ਆ, ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਕਰਾਈਆਂ ਆ, ਉਹਦੇ ਨਾਲ ਕਦੀ ਨਹੀਂ ਹੋ ਸਕਦਾ।
ਅੱਜ ਫੇਰ ਸੁਖਬੀਰ ਸਿੰਘ ਨੂੰ ਹੀ ਉਹਦੇ ਧੜੇ ਨੂੰ ਹੀ ਤਰਨ ਤਾਰਨ ਦੇ ਲੋਕਾਂ ਨੇ ਦੂਜੇ ਨੰਬਰ ਤੇ ਲਿਆ ਖੜਾ ਕੀਤਾ। ਇਹ ਕਿੱਥੇ ਆ ਕੇ ਤੁਸੀਂ ਸੋਚਦੇ?
ਸਾਡੀ ਖਾਮੀ ਆ, ਅਸੀਂ ਲੋਕਾਂ ਨੂੰ ਸਮਝਾ ਨਹੀਂ ਪਾ ਰਹੇ, ਦੱਸ ਨਹੀਂ ਪਾ ਰਹੇ ਸੱਚਾਈ ਕੀ ਆ। ਲੋਕਾਂ ਨੂੰ ਸੱਚਾਈ ਨਹੀਂ ਸਮਝਾ ਪਾ ਰਹੇ, ਸਾਡੀ ਪਹੁੰਚ ਘੱਟ ਆ। ਸਾਡੇ ਲੋਕਾਂ ਦੀ ਗਲਤੀ ਨਹੀਂ, ਸਾਡੀ ਗਲਤੀ ਆ। ਲੋਕਾਂ ਤੱਕ ਕਰਾਂਗੇ ਪਹੁੰਚ, ਸਮਝਾਵਾਂਗੇ ਉਹਨਾਂ ਨੂੰ ਕਿ ਇਹ ਹਾਥੀ ਆ, ਇਹਨਾਂ ਦੇ ਦੰਦ ਖਾਣ ਵਾਲੇ ਹੋਰ ਆ, ਵਿਖਾਉਣ ਵਾਲੇ ਹੋਰ ਆ, ਗੋਲੀਆਂ ਚਲਾਉਣ ਵਾਲੇ ਇਹ ਆ, ਪਿੱਛੇ ਬਹਿ ਕੇ ਗੋਲੀਆਂ ਚਲਾਉਂਦੇ ਆ। ਇਹ ਕੌਮ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਇਹ ਪੜਵਾਉਂਦੇ ਆ। ਅੰਗ ਅਕਾਲੀਆਂ ਦੇ ਕਾਰਨ ਹੀ ਪਾਟੇ, ਚਾਹੇ ਰਾਮ ਰਹੀਮ ਦੇ ਬੰਦਿਆਂ ਨੇ ਪਾੜੇ ਆ, ਪਰ ਪਾਟੇ ਇਹਨਾਂ ਦੇ ਕਾਰਨ ਆ। ਸਿੰਘ ਪੁਲਿਸ ਨੇ
ਇਹ ਗੱਲਾਂ ਤੇ ਹੋ ਚੁੱਕੀਆਂ ਜੀ, ਪਿਛਲੇ ਲਗਭਗ 8 ਸਾਲ ਤੋਂ ਇਹ ਗੱਲਾਂ, 10 ਸਾਲ ਤੋਂ ਇਹ ਗੱਲਾਂ ਹੁੰਦੀਆਂ ਆ ਰਹੀਆਂ, ਪਰ ਫਿਰ ਵੀ ਤੁਸੀਂ ਦੇਖੋ ਤਰਨ ਤਾਰਨ ਦੇ ਲੋਕਾਂ ਨੇ ਉਹਨਾਂ ਨੂੰ ਦੂਜੇ ਨੰਬਰ ਤੇ ਲਿਆ ਖੜੇ ਕੀਤਾ।
ਲੋਕਾਂ ਦੀਆਂ 100 ਲੋੜਾਂ ਹੁੰਦੀਆਂ, 100 ਮਜਬੂਰੀ ਹੁੰਦੀ, 100 ਸਾਂਝਾਂ ਹੁੰਦੀਆਂ ਆ, ਉਹ ਚ ਲੋਕੀ ਵਿਚਰਦੇ ਆ।
ਤੁਸੀਂ ਮੰਨਦੇ ਕਿ ਜੇ ਇਹੀ ਬੀਬੀ ਸੁਖਵਿੰਦਰ ਕੌਰ ਦਾ ਧੜਾ ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜੇ ਹੁਣ ਵੀ ਇਹ ਪ੍ਰੈਸ਼ਰ ਗਰੁੱਪ ਤੁਹਾਡੇ ਨਾਲ ਹੁੰਦਾ ਤੇ ਨਤੀਜੇ ਕੁਝ ਹੋਰ ਹੋ ਸਕਦੇ ਸੀ?
ਜ਼ਰੂਰ ਹੈ ਜੀ, ਜਦੋਂ ਇੰਨੀ ਵੋਟ ਪਈ ਆ ਤੇ ਇਹ ਚੀਜ਼ ਸਾਨੂੰ ਮੰਨਣਾ ਪੈਣਾ ਆ। ਪਰ ਜਿਹੜਾ ਉਹ ਆਪਣੇ ਆਪ ਨੂੰ ਪੰਥਕ ਕਹਿੰਦੇ ਪਏ ਆ, ਅਸੀਂ ਉਹਨਾਂ ਦੀ ਟਿੱਪਣੀ ਨਹੀਂ ਕੀਤੀ, ਸਤਿਕਾਰਯੋਗ ਆ, ਬਟ ਉਹਨਾਂ ਬਾਰੇ ਕਿਤੇ ਵਿਸ਼ਲੇਸ਼ਣ ਕਰਕੇ ਵੇਖ ਲਓ ਕਿਹੜੇ ਪਾਸੇ ਪੰਥਕ, ਜਿਹਦਾ ਨਾਂ ਵਰਤ ਕੇ ਵੋਟਾਂ ਪਾਈਆਂ, ਉਹ ਕਿਹੜੀ ਸਟੇਜ ਤੇ ਮੌਜੂਦ ਸੀ? ਜਸਵੰਤ ਸਿੰਘ ਕਿਹੇ ਸਟੇਜ ਤੇ ਮੌਜੂਦ ਨਹੀਂ ਸੀ।
ਹੁਣ ਜੁੜੇ ਰਹੋਗੇ ਜੋ ਤਰਨ ਤਾਰਨ ਦੇ ਲੋਕਾਂ ਨੇ ਪਿਆਰ ਬਖਸ਼ਿਆ ਤੁਹਾਨੂੰ?
ਅਸੀਂ ਲੋਕਾਂ 'ਚ ਵਿਚਰਾਂਗੇ, ਜਿਹੜੀਆਂ ਸਾਡੀਆਂ ਖਾਮੀਆਂ ਉਹਨਾਂ ਨੂੰ ਦੂਰ ਕਰਾਂਗੇ, ਫਿਰ ਵਿਚਰਾਂਗੇ, ਫਿਰ ਉੱਠਾਂਗੇ, ਫਿਰ
ਖਾਲਿਸਤਾਨ ਦਾ ਹਊਆ ਖੜਾ ਕਰਨ ਵਾਲੇ ਪਿੱਛੇ ਰਹਿ ਗਏ।
ਦੇਖੋ ਜੀ, ਸਰਕਾਰੇ ਖਾਲਸਾ ਤੇ ਬਣਨਾ ਹੀ ਬਣਨਾ ਹੈ।
ਜੇ ਤੁਸੀਂ ਅੰਬੇਦਕਰ ਨੂੰ ਮੰਨਦੇ ਜੋ ਤੇ ਉਹ ਵੀ ਆਪਣੇ ਰਾਜ ਦੀ ਗੱਲ ਕਰਦੇ ਆ, ਠੀਕ ਹੈ ਨਾ ਜੀ, ਉਹ ਵੀ ਰਾਜ ਦੀ ਗੱਲ ਕਰਦੇ ਆ। ਜਿਹੜੇ ਸੈਂਟਰ 'ਚ ਰਾਜ ਕਰਦੇ ਪਏ ਆ, ਉਹ ਵੀ ਆਪਣੇ ਰਾਜ ਦੀ ਗੱਲ ਕਰਦੇ ਆ। ਅਸੀਂ ਆਪਣੀ ਵਿਚਾਰਧਾਰਾ, ਆਪਣੇ ਸੰਵਿਧਾਨ ਦੇ ਰਾਜ ਦੀ ਕਰਦੇ ਪਏ ਆ ਕਿ ਸਾਨੂੰ ਉਹ ਰਾਜ ਦੇ ਦਿਓ ਕਿ ਕੁੱਤੇ ਦੇ ਗਲ 'ਚ ਕੈਂਠਾ ਪਿਆ ਹੋਵੇ, ਉਹ ਫਿਰੇ, ਕੋਈ ਲਾਵੇ ਨਾ। ਇੱਥੇ ਤਾਂ ਸ਼ਰੇਆਮ ਚੇਨਾਂ ਲਾਹੁਣ ਡਏ, ਪਰਸ ਖੋਹਣ ਡਏ ਆ, ਮੋਬਾਈਲ ਖੋਹਣ ਡਏ ਆ। ਅਸੀਂ ਤਾਂ ਆਪਣੇ ਰਾਜ ਦੀ ਗੱਲ ਕਰਨੀ ਕਰਨੀ ਆ।
ਇਹ ਤੁਹਾਡੀ ਨਰੋਲ ਵੋਟਰ ਆ, ਕੋਈ ਪੈਸਾ, ਕੋਈ ਨਸ਼ਾ, ਕੋਈ ਧੱਕਾ ਨਹੀਂ ਕੀਤਾ।
ਬਿਲਕੁਲ ਨਰੋਲ ਵੋਟਰ ਹੈ ਜੀ। ਅਸੀਂ ਤਾਂ ਕਿਸੇ ਨੂੰ ਪਾਣੀ ਵੀ ਨਹੀਂ ਪੁੱਛ ਪਾਏ, ਪਾਣੀ ਲੋਕਾਂ ਨੇ ਸਾਨੂੰ ਪੁੱਛਿਆ ਆ। ਨਰੋਲ ਵੋਟਰ ਆ।
ਲੋਕਾਂ ਨੇ ਇਲੈਕਸ਼ਨ ਲੜੀ ਤੁਹਾਡੀ?
ਲੋਕਾਂ ਨੇ ਲੜੀ ਜੀ, ਲੋਕਾਂ ਨੇ, ਅਸੀਂ ਕੁਝ ਨਹੀਂ ਕੀਤਾ, ਲੋਕਾਂ ਨੇ ਲੜੀ ਇਲੈਕਸ਼ਨ। ਇਹ ਵੋਟ ਲੋਕਾਂ ਨੇ ਆਪ ਪਾਈ ਆ।
ਸੋ ਇਹ ਭਾਈ ਮਨਦੀਪ ਸਿੰਘ ਦਾ ਸਾਰਾ ਧੜਾ, ਉਹਨਾਂ ਦੇ ਸਪੋਰਟਰ ਆ, ਉਹਨਾਂ ਦੇ ਨੇੜਲੇ ਸਾਥੀ ਆ, ਜਿਹੜੇ ਕਹਿੰਦੇ ਕਦੀ ਪੰਥ ਨਹੀਂ ਹਾਰਦਾ ਔਰ ਅਸੀਂ ਲੋਕਾਂ ਦੇ ਰਿਣੀ ਆ ਜਿਨ੍ਹਾਂ ਨੇ ਸਾਰੀ ਇਹ ਇਲੈਕਸ਼ਨ ਖੁਦ ਲੜੀ ਆ। ਤਰਨਤਾਰਨ ਤੋਂ ਕਲਮ news ਲਈ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।